ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਮੱਝਾਂ ਬਾਈ ਕੋਲੇ ਤੁਹਾਨੂੰ ਕਾਲੇ ਕੋਲੇ ਆਏ ਹੋਏ ਅੱਜ ਛੇ ਦਿਖਾ ਦਾਂਗੇ। ਮੁਰਰਾ 'ਚ ਵੀ ਪੈਂਦੀਆਂ ਦਿਖਾ ਦਾਂਗੇ। ਇੱਕ ਗ੍ਰੇਡਡ ਝੋਟੀ ਆ, ਦੋ ਤੋਕੜ ਗੱਭਣ ਨੇ, ਇੱਕ ਬੂਰੀ ਤਾਜੀ। ਕੱਲੀ ਬੂਰੀ ਨੂੰ ਛੱਡ ਕੇ ਜਿੰਨੀਆਂ ਤਾਜ਼ੀਆਂ ਨੇ ਸਾਰੀਆਂ ਨਾਲ ਕੱਟੀਆਂ ਨੇ ਤੇ ਬਾਕੀ ਝੋਟੀਆਂ ਕਮਾਲ ਦੀਆਂ ਨੇ। ਜਿਵੇਂ ਆਹ ਪੀਸ ਖੜਾ ਇੱਧਰ, ਚਾਰ ਦੰਦ, ਦੂਜਾ ਸੂਆ ਸੂਈ ਖੜੀ ਆ, ਕਮਾਲ ਵਾਲੀ ਗੱਲ ਆ। ਤੇ ਇੱਕ ਖੜੀ ਆ ਦੋ ਦੰਦ ਦਾ ਤੋਹਫਾ। ਹੋ ਜਾ ਬੱਚੀ ਬੰਨੇ ਮਾੜਾ ਜਿਹਾ, ਨਾਲ ਕੱਟੀ ਆ ਗਈ ਤੇ ਆ ਗਈ ਦੰਦਾਂ 'ਚ ਦੋ ਦੰਦ। ਇੱਥੋਂ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ ਤੇ ਬਿਊਟੀ 'ਚ ਵੀ ਕੱਟੀ ਫੁੱਲ ਆ ਜੇ ਗੱਲ ਕਰ ਲਈਏ। ਬਾਕੀ ਗੱਲਬਾਤ ਤੁਹਾਡੀ ਕਾਲੇ ਨਾਲ ਕਰਾ ਦਈਏ, ਕੱਲੀ ਕੱਲੀ ਦੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਤੂੰ ਆ ਜਾ, ਚੋਬਰਾ ਤੂੰ ਵੀ ਆ ਜਾ, ਤੂੰ ਵੀ ਆ ਜਾ ਜੀ। ਹੋਰ ਕਾਲੇ ਕਿਵੇਂ ਆ?
ਠੀਕ ਠਾਕ ਵੀਰੇ, GuRi ਵਧੀਆ, ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ। ਆਪਣਾ ਕੀ ਨਾਮ ਆ ਜੀ?
ਕੁਲਵਿੰਦਰ ਜੀ।
ਕੁਲਵਿੰਦਰ ਸਿੰਘ ਆ, ਉਹ ਸੇਠ ਕਹਿੰਦੇ ਆ ਪਿਆਰ ਨਾਲ ਹਨਾ।
ਹਾਂਜੀ।
ਤੇਰਾ ਨਾਮ?
ਗੁਰਜੋਤ ਸਿੰਘ ਜੀ।
ਗੁਰਜੋਤ ਸਿੰਘ ਆ। ਇੱਕ ਗੱਲ ਤੁਹਾਨੂੰ ਦੱਸ ਦੇਣਾ, ਬਾਈ ਹੋਰਾਂ ਦਾ ਹੈਗਾ ਪਾਰਟਨਰਸ਼ਿਪ ਦਾ ਕੰਮ ਹਨਾ।
ਹਾਂ,
ਇੱਕ ਵੀਡੀਓ ਬਾਈ ਦੇ ਘਰੋਂ ਬਣਦੀ ਹੁੰਦੀ ਆ ਤੇ ਇੱਕ ਮੇਰਾ ਖਿਆਲ ਆ ਕਾਲੇ ਤੇਰੇ ਵਾਲੇ ਬੰਨਿਓ ਉਧਰੋਂ ਬਣਾਉਂਦੇ ਹੁੰਦੇ ਆ ਹਨਾ।
ਇਧਰੋਂ ਬਣਾ ਲੈ। ਹਾਂ ਹਾਂ, ਉਧਰੋਂ ਬਣਾ ਲੈ। ਹਾਂ
ਹਾਂ, ਜ਼ਿਆਦਾਤਰ ਇਹ ਸੀਨ ਹੁੰਦਾ ਵੀ ਜ਼ਿਆਦਾਤਰ ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਆਉਂਦਾ, ਇਹ ਬਾਈ ਵੀ ਹੁੰਦਾ ਵੀਡੀਓ 'ਚ ਮੱਝਾਂ ਤੋਰਦਾ ਰਹਿੰਦਾ ਤਕਰੀਬਨ। ਤੇ ਨੰਬਰ ਤੁਹਾਨੂੰ ਪਤਾ ਮੈਂ ਇੱਕ ਬੰਦੇ ਦੀ ਲਾ ਕੇ ਖੁਸ਼ ਹੁੰਨਾ ਵੀ ਕਿਤੇ ਐ ਹੁੰਦਾ ਜੇ ਦੋ ਲਾਤੇ ਯਾਰ ਦੋਨੇ ਬੰਦੇ ਇੱਕ ਮੈਸ ਹੀ ਨਾ
ਹੂੰ ਦੋ ਹਾਂ,
ਇੱਕ ਵੀ ਠੀਕ
ਇੱਕ ਇੱਕ ਮੈਸ ਹੀ ਨਾ ਵੇਚ ਦੇਣ ਕਿਤੇ ਦੋ ਬੰਦੇ ਅੱਡੋ ਅੱਡ ਗਾਹਕਾਂ ਨੂੰ ਹਨਾ।
ਕਈ ਵਾਰੀ ਹੁੰਦਾ ਵੀਰੇ। ਹਾਂ, ਇਹ ਵੀ ਹੁੰਦਾ ਕਈ ਵਾਰੀ। ਹਾਂ,
ਇਹ ਵੀ ਗੱਲ ਹੈਗੀ ਹੈ।
ਹਾਂ, ਪਰ ਕੰਮ ਬਾਈ ਹੋਰਾਂ ਦਾ ਪਾਰਟਨਰਸ਼ਿਪ ਦਾ ਬਰਾਬਰ ਦਾ ਕੰਮ ਆ, ਇਹੀ ਜਿਹੀ ਗੱਲ ਨਹੀਂ। ਤੇ ਸ਼ੁਰੂ ਕਿਹੜੇ ਬੰਨੇ ਕਰੀ ਕਾਲੇ ਫਿਰ?
ਉਧਰੋਂ ਕਰ ਲੈਣੇ ਇੱਕ ਨੰਬਰ।
ਹੈ ਤੋਰੋ ਜੀ ਖੋਲ ਕੇ ਫਿਰ। ਪਹਿਲਾਂ ਥਣ ਲੇਵੇ ਤੇ ਮਾਰਦੇ ਗੈਰੀ ਕੈਮਰਾ। ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ GuRi,
ਨਾਲ ਬੱਚਾ,
ਕੱਟੀ ਹੈ ਵੀਰੇ ਹਲੇ।
ਨਾਲ ਕੱਟੀ, ਸੂਆ ਦੂਜਾ, ਸਿੰਗ ਰੀਜਨਲ, ਕੱਦ ਫੁੱਲ ਵੱਡਾ ਹਨਾ।
ਹਾਂ ਵੀਰੇ, ਵੱਡੀ ਹੈ ਵੀਰੇ।
ਕੱਦ ਆ ਗਿਆ ਫੁੱਲ ਵੱਡਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਜਾਤ ਬਹੁਤ ਆ ਕੱਟੀ 'ਚ ਹਨਾ।
ਹਾਂ ਵੀਰੇ, ਬਾਹਲੀ ਕੰਮ ਦੀ ਹੈ।
ਜੇ ਨਸਲ ਦੀ ਗੱਲ ਕਰ ਲਈਏ, ਜਾਤ ਨਸਲ ਆ ਗਈ ਕੱਟੀ ਦੇ ਵਿੱਚ ਫੁੱਲ ਤੇ ਕੁਆਲਿਟੀ ਆ ਗਈ ਓਕੇ ਦੀ ਰਿਪੋਰਟ।
ਹੂੰ
ਮੋੜ ਲਾ ਬਾਈ ਇੱਥੋਂ, ਮਾਲਾ ਕਮਾਲਾ ਕਮਾਲਾ ਲਿਆ। ਕੱਦ ਕਾਠ ਵੀ ਚੰਗਾ, ਦੂਜਾ ਸੂਆ।
ਚੰਗੀ ਹੈ ਵੀਰੇ। ਦੂਜਾ ਹੋ ਗਏ ਵੀਰੇ ਪੰਜ ਛੇ ਦਿਨ ਸੂਈ ਨੂੰ।
ਕਹਿ ਕਿ ਦਿਨ ਦੀ ਸੂਈ ਆ ਕਾਲੇ? ਠੀਕ ਆ, ਆ ਪੰਜ ਛੇ ਦਿਨਾਂ ਦੀ ਸੂਈ ਹੋਈ ਆ, ਨਾਲ ਇਹਦੇ ਆ ਗਈ ਕੱਟੀ।
ਹਾਂ,
ਤੇ ਦੁੱਧ ਕਾਲੇ ਕਿੰਨਾ ਕੁ ਹਾਜ਼ਰ?
ਦੁੱਧ ਤੇਰਾਂ ਲੀਟਰ ਵੀਰੇ ਤਿਆਰ GuRi.
ਤੇਰਾਂ ਪੰਜਾਂ ਛੀਆਂ ਦੀ ਥੱਲੇ।
ਹਾਂ, ਛੇਵਾਂ ਦਿਨ ਤੇ ਤੇਰਾਂ ਲੀਟਰ।
ਤੇ ਆ ਗਈ ਜੈਡ ਬਲੈਕ ਹਨਾ।
ਜੈਡ ਬਲੈਕ ਹੈ ਸਾਰੀ।
ਕਿੰਨਾ ਕੁ ਦੁੱਧ ਪਾ ਦੂ ਕਾਲੇ ਇਹ?
ਦੁੱਧ ਵੀਰੇ ਸੋਲਾਂ ਕਿਲੋ ਸਤਾਰਾਂ ਕਿਲੋ ਚਾਹੀਦਾ ਝੋਟੀ ਨੂੰ, ਜਿਵੇਂ ਕੱਦ ਕੁੱਦ ਹੈ ਝੋਟੀ ਦਾ।
ਕੱਦ ਵੀ ਫੁੱਲ ਵੱਡਾ ਤੇ ਕੱਦ ਵੀ ਤੁਹਾਨੂੰ ਆਪਾਂ ਨਾਲ ਖੜ ਕੇ ਦਿਖਾ ਦਿੰਦੇ ਆ, ਇਹੀ ਜੀ ਗੱਲ ਨਹੀਂ।
ਹਾਂ,
ਇੱਥੇ ਦੇ ਕੱਦ ਦਾ ਆਈਡੀਆ ਲਾ ਲਿਓ, ਪਰ ਆ ਗਈ ਜਮਾ ਜੈਡ ਬਲੈਕ, ਜਾਤ ਜੂਤ ਕੱਟੀ ਦੀ ਬਾਹਲੀ ਚੰਗੀ ਆ ਹਨਾ।
ਬਾਹਲੀ ਚੰਗੀ ਹੈ ਵੀਰੇ। ਹਾਂ,
ਹਾਂ, ਇੱਥੇ ਜਿਵੇਂ ਗਰੀ ਆ ਨਸਾਂ ਨੁਸਾਂ ਨੇ ਪਿੰਡੇ ਤੇ ਆ, ਪੂਰੀ ਖੜਮੀ ਆ ਗਈ ਤੇ ਨਸਾਂ ਵਾਲੀ ਆ ਗਈ, ਥਣ ਲੱਗਿਆ ਬਾ ਕਮਾਲ।
ਜਿਵੇਂ ਆਪਾਂ ਕਹਿੰਦੇ ਪੂਰੀ ਖੜਮੀ ਝੋਟੀ ਨਸਾਂ ਵਾਲੀ ਹੈ ਪੂਰੀ। ਹੂੰ ਹੂੰ
ਤੇ ਇਹਦੇ ਕਾਲੇ ਪੈਸੇ ਕਿੰਨੇ ਲਵਾਂਗੇ ਆਪਾਂ ਬਾਈ?
ਇਹਦਾ ਵੀਰੇ ਮੁੱਲ ਕੁਛ ਕਰਾ ਲਿਆ, ਡੇਢ ਲੱਖ ਦੀ ਝੋਟੀ ਦੇ ਦਾਂਗੇ।
ਪੂਰੇ ਦੀ?
ਹਾਂਜੀ,
ਹਾਂ, ਇਹ ਬਾਈ ਕਹਿੰਦਾ ਦੇ ਦਿਆਂਗੇ ਪੂਰੇ ਡੇਢ ਲੱਖ ਦੀ। ਨਾਲ ਇਹਦੇ ਉਹ ਕੱਟੀ ਆ ਜਿਹੜੀ, ਉਹ ਤੇ ਵੀ ਮਾਰਦੇ ਗੈਰੀ ਕੈਮਰਾ ਤੇ ਜਾਤ ਵੀ ਚੰਗੀ ਆ ਝੋਟੀ ਦੀ। ਤੇ ਹੁਣ ਮਾਰਦੇ ਕੈਮਰਾ ਦੋ ਨੰਬਰ ਵਾਲੀ ਤੇ। ਇਹ ਕਾਲਾ ਕਹਿੰਦਾ ਵੀ ਦੋ ਦੰਦ ਹੀ ਆ ਕੱਟੀ ਹਜੇ ਜੇ ਗੱਲ ਕਰ ਲਈਏ।
ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ। ਥੱਲੇ ਦੀ ਸਿੰਗ ਜਮਾ ਬੰਦ, ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਤੇ ਦੁੱਧ ਵੀ ਚੰਗਾ ਪਾ ਦੂ ਤੇ ਚਾਮੜਾ ਵੀ ਜਮੀ ਪਤਲਾ ਆ ਗਿਆ ਝੋਟੀ ਦਾ। ਇਹ ਸਾਰੀ ਉਧਰ ਦੀਆਂ ਨੇ ਕਾਲੇ ਹਰਿਆਣੇ ਦੀਆਂ?
ਉਧਰ ਦੀਆਂ ਬਈ, ਉਧਰ ਦੀਆਂ। ਸੌ ਦਾ ਨੋਟ ਲੈਂਦੇ ਜੇ ਕੋਈ ਇੱਧਰ ਹੀ ਸਾਬਤ ਕਰਦੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਇਹ ਆ ਗਈ ਦੋ ਦੰਦ, ਕੱਦ ਵੀ ਦੋ ਦੰਦ ਦੇ ਹਿਸਾਬ ਨਾਲ,
ਪੰਜ ਪੰਜ ਹਜ਼ਾਰ ਦਾ ਤੇਲ ਮਚਾ ਕੇ ਆਇਆ ਫੇਰ ਮਿਲੀਆਂ ਨੇ।
ਕੱਦ ਵੀ ਦੋ ਦੰਦ। ਇੱਥੇ ਰੋਕ ਕੇ ਮਾੜਾ ਫੇਸ ਕਰ ਦੇ ਉਹਦੇ ਕਨੀ ਤਰਨਾ ਕੁਲਵਿੰਦਰ, ਇੱਥੇ ਇੱਥੇ ਰੋਕ ਕੇ ਦਿਖਾ ਦੇ ਮਾੜੀ। ਆ ਲੈ ਚੱਲ ਲੈ ਚੱਲ, ਕੋਈ ਨਹੀਂ, ਦੁਬਾਰੇ ਉੱਥੋਂ ਘੁਮਾ ਕੇ ਦਿਖਾ ਦੀ ਫੇਸ ਵਾਲੇ ਪੱਖ ਤੋਂ।
ਬੱਚੇ ਦਾ ਵੱਧ ਕਰਦੀ ਹੈ ਬੱਚਾ।
ਠੀਕ ਆ ਗੱਲ। ਤੇ ਆ ਗਈ ਇਹ ਵੀ ਬਿਲਕੁਲ ਬਰੀਕ ਚਮੜੇ ਚ, ਕੱਲਾ ਕੱਲਾ ਥਣ ਪੂਰੇ ਗੈਪ ਤੇ ਲੱਗਿਆ, ਨਾਲ ਇਹਦੇ ਜਿਹੜੀ ਕੱਟੀ ਆ, ਕੱਟੀ ਵੀ ਬਾ ਕਮਾਲ ਆ। ਤੇ ਇੱਥੋਂ ਮਾਰਦੀ ਗੈਰੀ ਕੈਮਰਾ ਇੱਕ ਵਾਰੀ, ਇੱਥੋਂ ਫੇਸ ਵਾਲੇ ਪੱਖ ਤੋਂ ਮਾਰਦੇ ਕੈਮਰਾ। ਸ਼ਕੀਨ ਸ਼ਕੂਨ ਵੇਖ ਲੈ, ਜਿਵੇਂ ਘੋੜੇ ਖੜਦੇ ਹੁੰਦੇ ਆ ਨਾ। ਲੈ ਚੱਲ ਬੱਚੇ ਦੇ ਲੈ ਚੱਲ।
ਹਾਂ, ਖੜਨੀ ਖੜਨੀ ਕੱਟੀ ਦੀ ਬਹੁਤ ਸੋਹਣੀ।
ਦੰਦਾਂ 'ਚ ਦੋ ਦੰਦਾਂ ਕਾਲੇ ਆ, ਦੰਦਾਂ 'ਚ ਦੋ ਦੰਦ, ਬਾਡੀ ਦੀ ਆ ਗਈ ਫੁੱਲ ਚੌੜੀ, ਕੱਦ ਦਾ ਇਹਦਾ ਵੀ ਆਈਡੀਆ ਕਰ ਲਿਓ ਇਹਦੇ ਤੋਂ।
ਹਾਂ ਵੀਰੇ, ਹਾਂ
ਉਹ ਸਿਸਟਮ ਨਹੀਂ ਹੈਗਾ ਕਿਉਂਕਿ ਹਲੇ ਦੋ ਦੰਦ ਹੀ ਆ, ਇੱਥੇ ਜਾ ਕੇ ਖੜੂਗੀ, ਜਿਵੇਂ ਦੰਦਾਂ 'ਚ ਭਰੂਗੀ ਬਰਾਬਰ ਹੋਊਗੀ।
ਹਾਂ, ਝੋਟੀ ਬਣਨਾ ਹੈ। ਹਾਂ ਹਾਂ,
ਤੇ ਕੱਟੀ ਜ਼ਰੂਰ ਦਿਖਾ ਦੇ ਯਾਰ ਇਹਦੀ, ਇਹਦੀ ਕੱਟੀ ਤੇ ਮਾਰ ਦੇ ਗੈਰੀ ਕੈਮਰਾ।
ਕੱਟੀ ਵੀਰੇ ਦੇਖਾ ਉਹੀ ਗੱਲ ਹੈ GuRi, ਜੇ ਆਪਾਂ ਕਹਿ ਦਈਏ ਤਾਂ ਫਲਾਣੇ ਦੀ ਹੈ, ਤਾਂ ਫਲਾਣੇ ਦੀ ਹੈ, ਪਰ ਹੈ ਕੱਟੀ ਜਾਤ ਕੁਆਲਿਟੀ ਦੀ ਕਿਸੇ ਦੀ ਵਧੀਆ ਨਸ ਟੀਕੇ ਦੀ ਕੱਟੀ ਹੈ।
ਠੀਕ ਆ। ਹਾਂ, ਪਿੱਠ ਪੁੱਠ ਦਿਖਾ ਦੇ ਇੱਥੋਂ, ਬਾਡੀ ਬੂਡੀ ਕੱਟੀ ਦਾ ਸਟਰਕਚਰ ਦਿਖਾ ਦੇ।
ਹਾਂ ਹਾਂ,
ਕੱਟੀ ਨਾਲ ਬਹੁਤ ਸ਼ਾਨਦਾਰ ਆ ਗਈ, ਪੂਰੇ ਚੌੜੇ ਪੁੱਠੇ 'ਚ ਆ ਗਈ। ਕਿੰਨੇ ਕੁ ਦਿਨ ਦਾ ਸੂਆ ਹੋਊਗਾ ਇਹਦਾ?
ਸੂਆ ਵੀਰੇ ਦਾ ਹਫਤੇ ਦਾ ਹੈ।
ਇੱਕ ਹਫ਼ਤੇ ਦਾ।
ਹਾਂ, ਹੋ ਜਾ ਹੋ ਜਾਂਦਾ ਕਈ ਵਾਰੀ।
ਕੱਲ ਇੱਕ ਦੋ ਦਿਨ ਇੱਧਰ ਉੱਧਰ ਹਨਾ, ਜਿਵੇਂ ਮਾਲਕ ਕਈ ਵਾਰ ਦੱਸਦਾ ਹੁੰਦਾ, ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਜਾਂਦੇ ਹੁੰਦੇ ਆ।
ਹਾਂ ਹਾਂ, ਬਾਕੀ ਬੱਚਾ ਕੋਈ ਦੱਸਦਾ ਵੀ ਹੈ ਯਾਰ।
ਠੀਕ ਆ ਗੱਲ। ਤੇ ਇੱਥੋਂ ਗੈਪ ਸੋਹਣਾ ਰੱਖਦੀ ਆ ਥਣਾਂ ਦਾ ਨਾ।
ਹਾਂ ਹਾਂ, ਬਾਕੀ ਠੰਡੀ ਹੈ, ਕੋਈ ਐ ਨਹੀਂ ਹੈਗਾ।
ਹਾਂ, ਤੇ ਇੱਥੋਂ ਮਾਰ ਦੇ ਗੈਰੀ।
ਬੱਚਾ ਲਾ ਲੈ, ਬੱਚਾ ਲਾ ਲਾ ਕੇ ਦਿਖਾਈਏ GuRi.
ਠੀਕ ਆ ਗੱਲ। ਤੇ ਇਹਦੇ ਕੋਲ ਦੁੱਧ ਹੁਣ ਕਿੰਨਾ ਕਾਲੇ?
ਦੁੱਧ ਦੇ ਥੱਲੇ ਵੀਰੇ ਗਿਆਰਾਂ ਲੀਟਰ ਹੈ, ਦਸ ਕਹਿ ਕੇ ਭੇਜਾਂਗੇ, ਪੌਣੇ ਦਸ ਦੀ ਵੀ ਓਟ ਹੋਊਗੀ ਆਪਣੀ।
ਠੀਕ ਆ ਗੱਲ।
ਹਾਂ, ਪੈਸੇ ਦਾ ਸਵਾ ਲੱਖ ਰੁਪਈਆ ਵੀਰੇ, ਪੱਚੀ ਹਜ਼ਾਰ ਰੁਪਈਆ।
ਪੈਸੇ ਇਹਦੇ ਕਾਲੇ? ਇੱਕ ਲੱਖ ਤੇ ਪੱਚੀ ਹਜ਼ਾਰ। ਕੋਈ ਮਾਫੀ ਸ਼ਾਫੀ ਹੋ ਜੂ?
ਮਾਫੀ ਕਰ ਦਾਂਗੇ ਬਾਈ।
ਠੀਕ ਆ ਗੱਲ। ਨੂੰ ਰੇਟ ਤਕਰੀਬਨ ਆਪਣੇ ਫਿਕਸ ਜੀ ਹੁੰਦੇ ਆ ਨਾ?
ਹੂੰ, ਫਿਕਸ ਜੇ। ਹਾਂ, ਬਾਹਲਾ ਰੇਟ ਦਾ GuRi ਕੀ ਹੈ, ਆਪਾਂ ਉਨੇ ਕੁ ਰੇਟ ਪਾਵਾਂਗੇ।
ਠੀਕ ਹੈ ਗੱਲ। ਰੇਟ ਤਕਰੀਬਨ ਬਾਈ ਹੋਰਾਂ ਦੇ ਫਿਕਸ ਜੀ ਹੁੰਦੇ ਨੇ, ਬਾਹਲਾ ਜ਼ਿਆਦਾ ਅੰਤਰ ਨਹੀਂ। ਪਰ ਕੱਟੀ ਬਿਊਟੀ ਦੇ ਵਿੱਚ ਫੁੱਲ ਆ ਗਈ, ਕੱਦ ਕਾਠ 'ਚ ਵੀ ਚੰਗੀ ਆ।
ਐਨ ਚੰਗੀ ਹੈ ਵੀਰੇ ਸਾਰੀ। ਹਾਂ,
ਤੇ ਹੁਣ ਮਾਰ ਦੇਗਾ ਜੀ ਬੂਰੀ ਤੇ। ਓਏ ਬੂਰੀ ਦੀ ਮੰਗ ਮੰਗ ਵੀ ਮਾਰਕੀਟ 'ਚ ਫੁੱਲ ਰਹਿੰਦੀ ਆ।
ਬੱਚੇ ਨੂੰ ਲਾ ਦਈਏ GuRi ਹੈ GuRi, ਤਾਰਾ ਮਾਰ ਲੈਂਦੇ ਮਹਾ ਫਿਰ ਬਾਈ ਬਹੁਤ ਨਾ ਆਹ ਕੁਲਵਿੰਦਰ ਬੱਚੇ ਲਾਵਾਂਗੇ ਸਾਰੀਆਂ ਦੇ,
ਬੱਚੇ ਲਾ ਕੇ ਧਾਰਾ ਮਾਰਨੀ ਆ, ਧਾਰਾ ਮਾਰਦਾ ਕੋਈ ਗੱਲ ਨਹੀਂ। ਆ ਇੱਕ ਲੈ ਵੀ ਇੱਕ ਨੰਬਰ ਵਾਲੀ ਦਾ ਬੱਚਾ ਲਾ ਦੇ ਤੂੰ, ਬੂਰੀ ਤੂੰ ਬੂਰੀ ਤੋੜ ਦੇ ਇਧਰੋਂ।
ਤੂੰ ਲਾ ਦੇ ਇੰਨੇ, ਅਸੀਂ ਇੱਧਰ ਕਰਦੇ ਹਾਂ। ਮੈਂ ਤੋੜ ਦੇਣਾ ਪੂਰੀ।
ਆ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਚਲੋ ਬਾਈ ਕਹਿੰਦਾ ਤਾਜ਼ੀਆਂ ਝੋਟੀਆਂ ਨੇ ਚਾਰ, ਚਾਰਾਂ ਦੀਆਂ ਧਾਰਾਂ ਕੋਸ਼ਿਸ਼ ਰਹੂਗੀ ਤੁਹਾਨੂੰ ਦਿਖਾ ਦਈਏ।
ਕੁਲਵਿੰਦਰ ਜਾ ਬੱਚਾ ਲਾ ਦੇ ਸਭ।
ਲੇਵਾ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਇਹ ਆ ਗਈ ਬੂਰੇ ਕਲਰ ਦੇ ਵਿੱਚ ਪਿਓਰ ਬੂਰੀ, ਤੇ ਨਾਲ ਇਹਦੇ ਮੇਲ ਕਾਫ ਹੈ, ਨਾਲ ਆ ਗਿਆ ਕੱਟਾ।
ਹਾਂ ਵੀਰੇ,
ਤੇ ਸੂਆ ਕਿਹੜਾ ਕਾਲੇ?
ਦੂਜਾ ਸੂਆ GuRi ਇਹਦਾ ਬਾਈ, ਦੂਜਾ ਪਿਓਰ।
ਦੂਜਾ। ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦਿਨ, ਪੰਦਰਾਂ ਸੋਲਾਂ ਦਿਨ ਹੋ ਗਏ ਵੀਰੇ।
ਹਾਂਜੀ, ਪੰਦਰਾਂ ਸੋਲਾਂ।
ਹਾਂ, ਪਤਾ ਕੀ ਗੱਲ ਹੈ ਯਾਰ, ਦੁੱਧ ਬੱਚਾ ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਸਕਦਾ ਜਿਵੇਂ ਸੂਏ ਚ।
ਦੁੱਧ ਤਿਆਰ ਕਿੰਨਾ ਕਰ ਗਈ ਹੁਣ? ਹਾਂ ਤੋਰ ਲੈ ਚੱਲ।
ਦੁੱਧ ਤੇਰਾਂ ਲੀਟਰ ਵੀਰੇ, ਤੇਰਾਂ ਲੀਟਰ ਐਨ ਚਵਾਵਾਂਗੇ ਦੋ ਡੰਗ, ਐਨ ਤਸੱਲੀ ਵੀਰੇ।
ਦੁੱਧ ਤਿਆਰ ਕਿੰਨਾ ਕਰ ਹੈ? ਡੰਗ ਦੋ ਡੰਗ ਚਵਾ ਦਾਂਗੇ, ਕਰਾ ਦਾਂਗੇ ਤਸੱਲੀ। ਆ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਡੰਗ ਦੋ ਡੰਗ ਤੁਹਾਨੂੰ ਆਪਾਂ ਪਸ਼ੂ ਚਵਾ ਕੇ ਵੀ ਦਿਖਾ ਦਾਂਗੇ।
ਆ ਕਦੇ ਵੀ ਡੰਗ ਤੋਂ ਡੰਗ ਚਬਾਉਣ ਤੋਂ ਬਾਈ ਭੱਜਿਆ ਨਹੀਂ ਅੱਜ ਤੱਕ ਜਿੰਨੀਆਂ ਆਪਾਂ ਵੀਡੀਓ ਬਣਾਈਆਂ ਨੇਗੀਆਂ। ਤੇ ਇਹ ਆ ਗਈ ਬੂਰੇ ਕਲਰ ਦੇ ਵਿੱਚ, ਬੂਰੇ ਦੀ ਡਿਮਾਂਡ ਅਕਸਰ ਕਹਿੰਦੇ ਵੀ ਜ਼ਿਆਦਾ ਰਹਿੰਦੀ ਹੈ। ਚਵਾਈ ਚਬੂਈ ਦੀਆਂ ਕਿਵੇਂ ਨੇ ਕਾਲੇ?
ਐਨ ਵੀਰੇ ਆਪਾਂ ਸਾਰੀਆਂ ਦਿਖਾਵਾਂਗੇ।
ਠੀਕ ਹੈ ਗੱਲ।
ਹਾਂ,
ਨਾਲ ਆ ਗਿਆ ਮੇਲ ਕਾਫ। ਇਹਦੇ ਕਾਲੇ ਪੈਸੇ ਕਿੰਨੇ ਲੈ ਲਾਂਗੇ?
ਚੱਕ ਵੀ। ਇਹਦਾ ਜਮੀ ਹਾਲ ਆ ਜੈਸ ਨੋ ਇੱਕ ਪੈਂਤੀ ਦੇ ਦਾਂਗੇ।
ਇੱਕ ਲੱਖ ਤੇ ਪੈਂਤੀ ਹਜ਼ਾਰ ਦੇ।
ਹਾਂ,
ਤਾਂ ਹੋ ਜਾ ਬੰਨੇ, ਇੱਥੋਂ ਦਿਖਾ ਗਿਆ ਜੀ ਓਏ। ਤੋਰਾ ਤੂਰਾ ਕੈਸਾ ਨਾ, ਨੀਲੀ ਦਾ ਸੀਮਨ ਲਾ ਦੋਗੇ, ਬੂਰਾ ਨੀਲੀ ਦਾ ਵੀ ਦਾ ਬੱਚਾ ਵੀ ਘੈਂਟ ਪਾ ਦੂਗੀ ਪੂਰਾ।
ਬਾਹਲੀ ਸੋਹਣੀ ਹੈ ਯਾਰ। ਹਾਂ, ਬੱਚਾ ਵੀ ਦੇ ਦੂਗੀ।
ਮੱਥੇ 'ਚ ਬੱਲ ਆ ਗਿਆ। ਲੈ ਚੱਲ ਘੁਮਾ ਕੇ ਲੈ ਬੱਚਾ ਇੱਕ ਨਾ ਆ ਦੋ ਨੰਬਰ ਵਾਲੀ ਕੱਟੀ ਤੋਂ ਸ਼ੁਰੂ ਕਰ ਦੇਣਾ ਹੁਣ।
ਪਹਿਲੇ ਦੇ ਲਾ ਦਿੰਦੇ ਆ।
ਪਹਿਲੇ ਵਾਲੀ ਦੇ ਵੀ ਲਾ ਦੇ, ਐਤਨੇ ਬੂਰੀ ਦਿਖਾ ਦੇ ਇਹਦੀ। ਇੱਕ ਲੱਖ ਦੇ ਪੈਂਤੀ ਚੋਂ ਮਾਨਤਾਨ ਕੋਈ?
ਵੈਸੇ ਤਾਂ ਯਾਰ ਆਪਾਂ ਰੱਖੀ ਨਹੀਂ ਕੋਈ ਗੁੰਜਾਇਸ਼ ਇੰਨੀ, ਚੱਲ ਫਿਰ ਵੀ ਕਰ ਦਾਂਗੇ ਛੋੜ ਚੱਪਾ।
ਠੀਕ ਹੈ ਗੱਲ, ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਬਾਂਦੇ ਕਾਲੇ ਬੱਚੇ ਤੇ ਲਾ ਦੇ।
ਹਾਂ,
ਇਹ ਬਾਈ ਕਹਿੰਦਾ ਹੋ ਜੂਗੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ। ਲੈ ਬਾਕੀ ਧਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦਾਂਗੇ ਕੱਲੀ ਕੱਲੀ ਦੀਆਂ, ਵੀਡੀਓ ਜ਼ਰੂਰ ਦੇਖਿਓ ਐਂਡ ਤੱਕ। ਤੇ ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਤੇ ਕੈਮਰਾ, ਥੋੜੀ ਭਲਬਾਦੀ ਕਰ ਗਈ।
ਪਾਲਾਂ ਚ ਵੀਰੇ ਝੋਟੀ।
ਇਹ ਦੰਦਾਂ 'ਚ ਕਿਵੇਂ ਕਾਲੇ?
ਇਹ ਦੰਦਾ ਚੌਕੀ ਵੀਰੇ ਹਲੇ ਚਾਰ ਦੰਦ ਦਾ, ਸੂਆ ਦੂਜਾ ਬਾਈ, ਨਾਲ ਇਹਦੇ ਵੀ ਕੱਟੀ ਹੈ।
ਚਾਰ ਦੰਦ, ਨਾਲ ਇਹਦੇ ਵੀ ਕੱਟੀ ਤਾਕੜਾ ਹੀ।
ਆ ਕਈ ਵਾਰ ਨਾ ਕੋਈ ਮਿੱਤਰ ਕਈ ਵਾਰੀ ਆ ਕਹਿੰਦੇ ਪਾਸਾ ਪੂਸਾ ਖਾਲੀ ਕਰਕੇ ਤਸੱਲੀਆਂ ਕਰਾ ਦਾਂਗੇ ਸਾਰੀਆਂ।
ਹਾਂਜੀ ਠੀਕ ਹੈ ਗੱਲ, ਉਹ ਆਪਣੀ ਗਰੰਟੀ ਹੋਊ।
ਹਾਂ, ਉਹ ਆਪਣੀ ਗਰੰਟੀ ਹੈ। ਹਾਂ
ਹਾਈਟ ਆ ਗਈ ਇਹਦੀ ਆਪਣੀ ਵਿੱਚ ਵਿੱਚ ਵਾਲੀ ਹੈ ਨਾ, ਮੀਡੀਅਮ ਹੁੰਦੀ ਹੈ ਜਿਵੇਂ,
ਹਾਂ, ਹੈ ਸਾਲੀ ਸਾਰੇ ਪਾਸੇ ਚੰਗੀ ਹੈ, ਗੋਲਾ ਗਾਲਾ ਚੰਗਾ ਝੋਟੀ ਦਾ।
ਪਰ ਹੈਗੀ ਪੂਰੀ ਠੋਸ ਆ ਸਾਰੇ ਪਾਸਿਓਂ।
ਹੂੰ
ਤੇ ਬਾਕੀ ਥੋੜੀ ਬਹੁਤੀ ਭਲਬਾਦੀ ਜ਼ਰੂਰ ਕਰ ਗਈ ਦੰਦਾਂ 'ਚ, ਚਾਰ ਦੰਦ ਤਕੜਾ ਯੋਧਾ ਹੀ ਆ ਜਿਹੜੇ ਨੇ ਦੂਜੇ ਸੂਏ ਸਵਾਤੀ ਇਹ ਨਹੀਂ, ਪਹਿਲਣੀ ਸੂਈਆਂ ਚਾਰ ਦੰਦ ਦਾ।
ਹਾਂ, ਦੂਜੇ ਸੂਏ ਸਵਾਤੀ ਬਾਈ। ਹਾਂ ਹਾਂ, ਚਾਰ ਚਾਰ ਦੰਦ ਪਹਿਲਣ ਪਹਿਲਣ ਕੀ ਬਾਈ ਫੰਡਰ ਫਿਰਦੀਆਂ ਨੇ ਚੌਕੀਆਂ।
ਧੋਰ ਕਾਲੇ ਲੇਵਾ ਰੱਖਦੀ ਆ ਫੁੱਲ ਚੌੜਾ, ਨਾਲ ਆ ਗਈ ਕੱਟੀ। ਠੀਕ ਹੈ ਗੱਲ, ਨਾਲ ਵੀ ਕੱਟੀ ਆ। ਥਣ ਦਾ ਸਾਈਜ਼ ਤੇ ਸੁਭਾਅ ਦੀ ਬਾਲੀ ਠੰਡੀ ਆ, ਜੇ ਬਿਨਾਂ ਬੱਚੇ ਤੋਂ ਮੈਂ ਇਹਦੇ ਥੱਲੇ ਬਹਿ ਗਿਆ ਦੀ ਆਈ ਵੀ ਸੁਭਾਅ ਦੀ ਬਾਲੀ ਜ਼ਿਆਦਾ ਕੁੰਮੀ ਆ ਗਈ।
ਹਾਂ, ਠੰਡੀ ਹੈ। ਹਾਂ, ਇਹੀ ਬਹਿ ਚਾਹੇ। ਹੂੰ
ਹਾਈਟ ਮੀਡੀਅਮ ਆ, ਦੁੱਧ ਚੰਗਾ ਪਾ ਦੂ। ਕਿੰਨੇ ਕੁ ਦਿਨ ਦਾ ਸੂਆ ਇਹਦਾ?
ਸੂਆ ਵੀਰੇ ਦੇ ਚੌਥਾ ਪੰਜਵਾਂ ਦਿਨ ਹੈ, ਬੱਚਾ ਦਿਖਾ ਦੇ।
ਠੀਕ ਹੈ, ਕਿੰਨੀ ਕੁ ਬੋਲੀ ਆ ਹੁਣ?
ਹਾਂ, ਬੋਲੀ ਵੀਰੇ ਹੁਣ ਗਿਆਰਾਂ ਕਿਲੋ ਹੋਣੀ ਹੈ ਤਿਆਰ।
ਗਿਆਰਾਂ
ਹਾਂ, ਜੇ ਥੱਲੇ ਉਹਦਾ ਆਰਡਰ ਉਡਰ ਦੇਖ ਕੇ ਬਾਰਾਂ ਤੇਰਾਂ ਕਹਦੇ ਉਹ ਕੋਈ ਪਾਊਗਾ, ਆਰਾਮ ਨਾਲ ਪਾਊਗਾ ਪੰਦਰਾਂ।
ਪੰਦਰਾਂ ਕਿਲੋ ਪਾ ਦੂਗੀ ਹੈ? ਆ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਇਹ ਝੋਟੀ ਪਾ ਸਕਦੀ ਆ, ਕਿਉਂਕਿ ਬੈਠਵੀਂ ਝੋਟੀ ਆ ਗਈ, ਹਾਈ ਮੀਡੀਅਮ ਹਾਈਟ ਦੇ ਵਿੱਚ ਆ ਗਈ।
ਹਾਂ
ਥਣ ਲੇਵੇ ਦੀ ਸਾਫ ਆ ਬਿਲਕੁਲ। ਤੇ ਨਾਲ ਇਹਦੇ ਆ ਗਈ ਕੱਟੀ, ਤੇ ਨਾਲ ਆ ਗਈ ਇਹਦੇ ਕੱਟੀ ਦੇ। ਇੱਥੋਂ ਦਿਖਾ ਦੀ ਗਰੀ ਆਰਡਰ, ਉਹ ਚੌੜਾ ਕਿੰਨਾ ਆਰਡਰ, ਉੱਤੇ ਚੜਾਈ ਦਿਖਾ ਦੇ, ਉੱਤੇ ਬਾਡੀ ਬੂਡੀ ਦੀ ਚੜਾਈ ਦਿਖਾ ਦੇ, ਤੇ ਨਾਲ ਇਹਦਾ ਬੱਚਾ ਵੀ ਦਿਖਾ ਦੇ। ਪੈਰ ਪੂਰੇ ਸਿੱਧੇ ਲੱਗਿਆ ਨਹੀਂ ਕਰਨਾ ਜੇ, ਜਿਵੇਂ ਆਪਾਂ ਕਹਿੰਦੇ ਆਹ ਕੱਟੀ ਆ, ਨਾਲ ਇਹਦੇ ਆਹ ਕੱਟੀ ਦਿਖਾ ਦੇ। ਕੋਈ ਨਹੀਂ, ਬੱਚੇ ਲਾ ਕੇ ਦਿਖਾ ਦਾਂਗੇ ਆਪਾਂ।
ਹਾਂ,
ਆ ਗਈ ਕੁਲਵਿੰਦਰ, ਆਏ ਬੰਨ ਦੇ ਲੈ। ਇਹਦਾ ਰੇਟ ਕੀ ਰਹੂਗਾ?
ਚੱਲ ਉਧਰ ਲਾ। ਇਹਦਾ ਲਈ ਇੱਕ ਲੱਖ ਵੀਹ ਹਜ਼ਾਰ ਰੁਪਏ ਲੈਣਾ, ਇੱਕ ਲੱਖ ਵੀਹ ਹਜ਼ਾਰ।
ਹੈ ਇੱਕ ਵੀਹ, ਇੱਕ ਲੱਖ ਤੇ ਵੀਹ ਲੈਣਾ, ਉਹਦੇ ਚ ਮਾਨਤਾਨ
ਹਾਂ, ਮਾਨਤਾ ਨਾਲ ਆਪਾਂ ਕੰਮ ਹੀ ਨਹੀਂ ਕਰ ਹੈਗਾ, ਛੋਟ ਛੱਪੀ ਕਰਾਂਗੇ ਬਾਪ ਖਿੱਚ ਕੇ ਕੰਮ ਹੈ।
ਛੋਟ ਛੱਪਾ ਦਾ ਹੋ ਜੂ।
ਵੀਹ ਤੂੰ ਆਪ ਦੱਸ ਵੀ ਇਹਦਾ ਵੀਹ ਜਾਇਜ਼ ਹੈ ਜਾਂ ਨਹੀਂ ਜਾਇਜ਼ ਹੈ।
ਹਾਂ, ਗੈਪ ਗੂਪ ਸੋਹਣਾ ਥੋੜਾ ਜਿਹਾ ਨਾ।
ਹਾਂ,
ਉਹ ਸੁਭਾਅ ਦੀ ਠੰਡੀ ਆ, ਡਰ ਹੁਣ ਭਾਵੇਂ ਜਾਵੇ ਯਾਰ, ਜੇ ਨੇੜੇ ਜਾਊਂਗਾ ਮੈਂ ਡਰ ਭਾਵੇਂ ਜਾਵੇ, ਉਦਾਂ ਵੀ ਬਿਨਾਂ ਬੱਚੇ ਤੋਂ ਖੜੀ ਆ।
ਥੋੜਾ ਡਰਦੀ ਜੀ ਹੈ, ਉਹ ਨਹੀਂ ਹੈਗੇ ਕੋਈ। ਇੱਧਰ ਮਾਰੀ ਕੈਮਰਾ।
ਆ ਜਾ ਕੇ ਇੱਕ ਨੰਬਰ ਵਾਲੀ ਦੀਆਂ ਧਾਰਾਂ ਦਿਖਾ ਦੇ।
ਇੱਥੋਂ ਵਿਊ ਕਰਕੇ ਦਿਖਾ ਦੀ। ਝੋਟੀ ਕੁਆਲਿਟੀ ਵਾਲੀ ਆ, ਚਾਹੇ ਡਰਾਈ ਬਿਊਟੀ 'ਚ ਮੇਲੇ ਪਾ ਲਿਓ।
ਪਛਾੜੀ ਮਾਰਦੇ
ਪਿਛਲੇ ਥਣਾਂ ਦੇ ਵੀ ਮਾਰਦੇ ਬਾਈ। ਚੋਣ ਦਾ ਪਸ਼ੂ ਕੋਈ ਵੀ ਨਹੀਂ ਮਾੜਾ ਹੁੰਦਾ ਬਾਈ ਹੋਰਾਂ ਕੋਲੇ ਤਕਰੀਬਨ ਤਕਰੀਬਨ।
ਬਸ,
ਚਵਾਈ ਦੇ ਸਾਰੇ ਐਂਡ ਹੁੰਦੇ ਨੇ। ਬਾਈ ਛੱਡ ਦੇ ਉਸਤਾਦ, ਤੇ ਹੁਣ ਲਾ ਲਾ ਦੋ ਨੰਬਰ ਵਾਲੀ ਨੂੰ ਬੱਚਾ, ਤੇ ਉਦੋਂ ਤੱਕ ਆਪਾਂ ਅਗਲੀ ਝੋਟੀ ਦਿਖਾ ਦੇਣਾ, ਤੋਕੜਾਂ ਗੱਬਣਾ ਦਿਖਾ ਦੇਣਾ ਦੋ।
ਛੱਡ ਦੇ ਛੱਡ ਦੇ। ਦੋ ਨੰਬਰ ਆਈ ਜਾਂਦੇ ਇੰਨੇ ਆਪਾਂ ਉਹ ਦੇਖ ਲੈਂਦੇ ਆ। ਮਾੜਾ ਜਿਹਾ ਇੱਕ ਹੋਰ ਕਰ ਲਿਆ ਕਰ GuRi, ਜਦੋਂ ਬੱਚਾ ਲਾਉਂਦਾ ਨਾ ਕੁਲਵਿੰਦਰ ਬੱਚੇ ਉਦੋਂ ਕੈਮਰਾ ਮਾਰ ਦਿਆ ਕਰ। ਕਈ ਵਾਰੀ ਪਤਾ ਹੀ ਗੱਡੀ ਗੁੱਡੀ ਚੜ ਕੇ ਬੱਚਾ ਮਾੜਾ ਮੋਟਾ ਹਲਚਲ ਕਰ ਜੇ, ਫਿਰ ਅਗਲਾ ਕਹਿੰਦਾ ਯਾਰ ਬਈ ਪਤਾ ਨਹੀਂ ਬੱਚਾ। ਹੁਣ ਆਪਾਂ ਦੇਖ ਸਾਰਾ ਚੀਜ਼ ਦਿਖਾ ਦਿਆ ਕਰ ਮਾੜਾ ਜਿਹਾ।
ਠੀਕ ਹੈ ਗੱਲ।
ਹਾਂ, ਬੱਚੇ ਤੇ ਲਾ ਦੇ ਲਾ ਦੇ ਲਾ ਲਾ ਦੇ ਬੱਚੇ ਤੇ ਲਾ ਦੇ।
ਲੈ ਉਹ ਲਾਤੀ ਕੱਟੀ ਦਾ ਕਰਾਤੀ, ਲੱਗ ਗਈ ਉਹ ਤਾਂ। ਆ ਜਾ ਇੱਧਰ ਨੂੰ।
ਹਾਂ, ਕਈ ਵਾਰੀ ਪਤਾ ਕੀ ਅਗਲਾ ਕਹਿੰਦਾ ਯਾਰ ਬਿਨਾਂ ਐਂ ਕੈਮਰਾ ਦਿਖਾ ਕੇ ਧਾਰਾਂ ਮਾਰਤੀਆਂ।
ਠੀਕ ਹੈ, ਮਾਰੇ ਤੇ ਕੈਮਰਾ। ਕੱਦ ਕਾਠ ਚੰਗਾ, ਕੱਦ ਆ ਗਿਆ ਚੰਗਾ। ਸੂਆ ਕਿਹੜਾ ਕਾਲੇ ਦਾ?
ਸੂਆ ਦੂਜਾ ਬਾਈ।
ਦੂਜਾ,
ਹਾਂ, ਪਿਓਰ ਹਰਿਆਣੇ ਦੀ ਹੈ, ਦਸ ਕਿਲੋ ਦੁੱਧ ਹੁਣ ਤਿਆਰ ਹੈ, ਮਹੀਨੇ ਦੀ ਗੱਭਣ ਹੈ ਬਾਈ।
ਇੱਕ ਮਹੀਨੇ ਦੀ।
ਹਾਂ, ਆਪਾਂ ਜਮੀ ਇਹ ਨਹੀਂ ਹੈਗਾ ਵੀ ਸੱਟੇ ਵਾਲਾ ਕੰਮ ਹੈ, ਗੱਭਣ ਸੌ ਦੀ ਸੌ ਪਰਸੈਂਟ ਹੈ, ਸਾਡਾ ਮਾਤਵਰੀ ਵਾਲਾ ਬੰਦਾ ਹੈ।
ਹੂੰ ਠੀਕ ਹੈ, ਪਰ ਮਹੀਨੇ ਵਾਲੀ ਫਿਰ ਪਾਸ ਪਾਸ ਨਹੀਂ।
ਹਾਂ, ਆਪਾਂ ਨੂੰ ਮਹੀਨੇ ਪਾਸ ਹੁੰਦੀ ਨਹੀਂ, ਅਸੀਂ ਭਾਈ ਦਿਲ ਨਾਲ ਲੈਂਦੀ ਹੈ, ਕਿਉਂਕਿ ਸਾਡਾ ਬੰਦਾ ਆਪਦਾ ਹੈ ਉਹ, ਜਦੋਂ ਝੋਟੀ ਆਈ ਹੈ।
ਬੱਚਾ ਇਹਦੇ ਨਾਲ ਆਹ ਦਿਖਾ ਗਰੀ ਓਏ, ਬਜਰੰਗੀ ਲਜਵਾਣੇ ਵਾਲਾ ਕੱਟਾ, ਕੱਦ ਵਾਲਾ, ਪਰ ਸੇਵਾ ਘੱਟ ਸੇਵਾ ਘੱਟ ਹੋਈ ਆ ਜੰਗਰੇ ਦੀ ਹਨਾ।
ਬੱਚਾ ਇਹਦੇ ਨਾਲ ਕੱਟਾ, ਉਹ ਕੱਟੇ ਤੇ ਮਾਰਦੇ ਕੈਮਰਾ। ਜੇ ਕਿਸੇ ਨੇ ਕੱਟਾ ਤਿਆਰ ਕੱਟਾ ਤਿਆਰ ਕਰਨਾ ਹੈ ਕਿਸੇ ਨੇ। ਹਾਂ, ਕੱਦ ਬੋਲਾ। ਹਾਂ, ਸੇਵਾ ਘੱਟ ਹੋਈ ਹੈ ਕੱਟੇ ਦੀ। ਹੂੰ, ਵੱਡਾ ਤਾਂ ਬਹੁਤ ਬਹੁਤ ਜਾਣਾ ਕੱਟੇ ਨੇ ਆਏਗਾ ਬਾਈ, ਮੈਂ ਤਾਂ ਪੰਦਰਾਂ ਦਾ ਕਹਿਣ ਲੱਗਿਆ ਸੀ।
ਵੱਡਾ ਬੁੱਢਾ ਦਾ ਫੁੱਲ ਆ ਗਰੀ ਓਏ, ਦਸ ਬਾਰਾਂ ਹਜ਼ਾਰ ਦਾ ਅੱਜ ਹੀ ਆ ਇਹ। ਆ ਦਸ ਦਸ ਬਾਰਾਂ ਦਾ ਥੋੜਾ ਫਿੱਕਾ ਮਾਰ ਗਿਆ ਨਾ।
ਹਾਂ,
ਆ ਮਹੀਨਾ ਚਾਰ ਚੂਰ ਖਾ ਕੇ ਹੋ ਜੂ ਰੈਡੀ ਕਿਸੇ ਸੱਜਣ ਕੋਲੇ।
ਰੈਡੀ ਹੋ ਜਾਊਗਾ। ਦੁੱਧ ਦਸ ਕਿਲੋ, ਦੁੱਧ ਦਸ ਕਿਲੋ ਦੀ ਐਨ ਗਰੰਟੀ, ਚਾਹੇ ਦੋ ਟਾਈਮ ਤਿੰਨ ਟਾਈਮ ਚੋਲੇ ਬੰਦਾ।
ਤੇ ਧੋਰ ਧੋਰ ਕੱਟੀ ਖੋਲ ਕੇ। ਤੀਜਾ ਸੂਆ ਸੂਗੀ ਅੱਗੇ?
ਦੂਜਾ ਦੂਜਾ ਵੀਰੇ, ਹਾਂ ਪਹਿਲਾਂ ਸੂਈ ਹੋਈ ਹੈ।
ਅੱਛਾ, ਦੂਜਾ ਸੂਗੀ, ਪਹਿਲਾ ਸੂਈ ਹੋਈ ਐ ਦੱਸ। ਠੀਕ ਆ ਗੱਲ। ਤੇ ਆ ਗਈ ਬਰੀਕ ਫੁੱਲ ਹਨਾ, ਫੁੱਲ ਬਰੀਕੀਆਂ ਚ ਆ ਗਈ, ਸੰਭਾਲ ਘੱਟ ਹੋਈ ਹੋਈ ਆ ਝੋਟੀ ਦੀ, ਥੋੜੀ ਜੀ ਫਿੱਕੀ ਜ਼ਰੂਰ ਆ, ਤਾਂ ਕਰਕੇ ਤੁਹਾਨੂੰ ਪਤਲੇ ਪੰਚ ਲੱਗੂ, ਕਿਉਂਕਿ
ਹਾਂ, ਥੋੜਾ ਜਿਹਾ ਫਿੱਕੀ ਰਹਿ ਗਈ ਤਾਂ ਹੀ। ਹਾਂ, ਪਰ ਚਵਾਈ ਨਾ GuRi ਦੋ ਲੱਖ ਵਾਲੀ ਮੈਂ ਬਣਨੀ ਚਾਹੀਦੀ ਚਵਾਈ ਹੋਵੇ ਦੀ।
ਸਿੰਗ ਬੰਦ ਰੱਖਦੀ ਆ, ਸੁਭਾਅ ਦੀ ਠੰਡੀ ਲੱਗਦੀ ਆ ਨਾ,
ਹਾਂ, ਚਮੀ ਬੰਦ ਸਿੰਘ ਹੈ। ਹਾਂ, ਚਾਹੇ ਬਈ ਬੰਦਾ ਦੁਪਹਿਰੇ ਆ ਕੇ ਬੱਚਾ ਲਾ ਲੇ ਤਾਂ ਵੀ ਇਹ ਨਹੀਂ ਹੈਗੀ ਹਲਚਲ ਚ ਜਮੀ ਵੀ ਨਹੀਂ।
ਤੋਕੜਾ ਹਲਦੀ ਨਹੀਂ। ਠੀਕ ਆ ਗੱਲ।
ਹਾਂ
ਆ ਤੇ ਗੱਬਣ ਜਿਵੇਂ ਬਾਈ ਨੇ ਬਾਈ ਮਹੀਨੇ ਹੀ ਦੱਸਿਆ, ਦੇਖੋ ਚੈੱਕ ਦੇ ਵਿੱਚ ਨੇ।
ਹਾਂ
ਇੱਥੇ ਰੋਕੀ ਮਾੜਾ ਜਿਹਾ, ਤੇ ਇੱਥੋਂ ਗਹਿਰੀ ਫੇਸ ਵਾਲੇ ਪੱਖ ਤੇ ਮਾਰ ਦੇ। ਲੈ ਚੱਲ ਬਾਈ। ਬੱਚਾ ਤਕਰੀਬਨ ਛੇ ਮਹੀਨੇ ਸਾਂਭ ਕੇ ਇਹਦੇ ਜਿੱਡਾ ਹੀ ਹੋ ਜੂ।
ਹਾਂ ਬਾਈ,
ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਆ। ਦੁੱਧ ਦਸ ਕਿਲੋ ਹੈਗਾ ਕਾਲੇ
ਦਸ ਕਿਲੋ ਐਨ ਤਿਆਰ ਬਾਈ, ਅਸੀਂ ਦੁੱਧ ਦੇ ਹਿਸਾਬ ਨਾਲ ਲੈਤੀ ਹੈ ਬਾਈ ਅਸਲ ਪੁੱਛੇ।
ਬਾਲੇ ਵਾਲੇ। ਠੀਕ ਆ ਗੱਲ।
ਹਾਂ, ਇਹ ਪਝੱਤਰ ਹਜ਼ਾਰ ਦੇ ਦਾਂਗੇ ਬਾਈ, ਮਾਨ ਤਾਨ ਕਰ ਦਾਂਗੇ।
ਇਹਦਾ ਰੇਟ ਕੀ ਆ? ਮਾਨਤਾਨ। ਠੀਕ ਹੈ ਗੱਲ।
ਜੇ ਆਪਾਂ ਦੇਖੀਏ ਤੇਰੇ ਵਾਲੀ ਗੱਲ ਦਸ ਬਾਰਾਂ ਹਜ਼ਾਰ ਦਾ ਕੱਟੀ ਹੈ, ਮਗਰ ਕਿੰਨੀ ਰਹਿ ਗਈ ਦੇਖ ਲੈ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਅਗਲੇ ਥਣਾਂ ਦੀ ਚਵਾਈ ਵੀ ਕਰ ਸਕਦੇ ਹੋ ਚੈੱਕ। ਚਵਾਈ ਦੀ ਆ ਗਈ ਬਿਲਕੁਲ ਫੋਕੀ ਤੇ ਠੰਡੀ। ਪਿਛਲਿਆਂ ਚੋਂ ਕਿਹੜਾ ਹੋਰ ਮਾਰ ਦੇ ਕਾਲੇ। ਬਸ ਛੱਡ ਦੇ ਉਸਤਾਦ, ਛੱਡ ਦੇ ਛੱਡ ਦੇ ਛੱਡ ਦੇ। ਚਵਾਈ ਇਹਦੀ ਵੀ ਦਿਖਾਤੀ ਦੋ ਨੰਬਰ ਵਾਲੀ ਤੇ ਤਿੰਨ ਵਾਲੀ ਦਾ ਵੀ ਬੱਚਾ ਲਾ ਕੇ ਤੁਹਾਨੂੰ ਦਿਖਾਤਾ ਤੀ। ਲੈ ਧਾਰਾਂ ਇਹਦੇ ਵੀ ਮਾਰਦੇ ਬਾਈ। ਬਾਕੀ ਜਿਹੜੇ ਭਰਾ ਨੂੰ ਪਸੰਦ ਆਉਣਗੀਆਂ ਉਹ ਆਪਦਾ ਬੱਚਾ ਨੇੜੇ ਆ ਕੇ ਲਾ ਕੇ ਚਾਹੇ ਪਾਸ ਕਰਕੇ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਤੁਹਾਨੂੰ ਬੂਰੀ ਦਾ ਬੱਚਾ ਲਾ ਦੇਣਾ। ਇੱਕ ਮੱਝ ਐਂਡ ਤੇ ਰਹਿ ਗਈ ਦਿਖਾਉਣ ਵਾਲੀ, ਤੋਕੜ ਗੱਭਣ ਚੈੱਕ ਪਾਸ, ਉਹ ਵੀ ਦਿਖਾਵਾਂਗੇ ਤੁਹਾਨੂੰ। ਤਾਂ ਚਵਾਈ ਦੀ ਇਹ ਵੀ ਫੁੱਲ ਫੋਕੀ ਆ ਗਈ। ਅਗਲਿਆਂ ਤੇ ਵੀ ਮਾਰਦੇ ਬਾਈ। ਚਵਾਈ ਦੀ ਫੋਕੀ ਵੀ ਆ ਤੇ ਨਾਲ ਨਾਲ ਠੰਡੀ ਵੀ ਆ।
ਬਾਹ ਛੱਡ ਦੇ। ਲੈ ਹੁਣ ਤੂੰ ਲਾ ਦੇ ਬਾਈ ਆਹ ਚਾਰ ਦੰਦ ਕੱਟੀ ਦਾ ਬੱਚਾ ਤੇ ਆਪਾਂ ਕਾਲੇ ਲਾਸਟ ਵਾਲੀ ਝੋਟੀ ਦਿਖਾ ਦੇ।
ਬੱਚਾ ਦਾ ਚੱਲ ਦਿਖਾਨਾ ਵੀਰੇ।
ਮਾਰ ਦੇ ਗਰੀ ਕੈਮਰਾ ਉੱਤੇ। ਪੂੰਛ ਵੀ ਥੋੜੀ ਜਿਹੀ ਵਾਈਟ ਆ ਗਈ ਤੇ ਮੱਥੇ 'ਚ ਵੀ ਬੱਲ ਆ ਗਿਆ, ਗ੍ਰੇਡਡ ਜੀ ਆ ਗਈ।
ਇਹ ਵੀਰੇ ਅੱਠ ਮਹੀਨੇ ਦੀ ਹੋ ਗਈ, ਪੌਣੇ ਅੱਠ ਦੀ।
ਪੌਣੇ ਅੱਠ ਦੀ ਗੱਭਣ।
ਹਾਂ, ਦੁੱਧ ਦਾ ਨਾਮ ਮਾਤਰ ਹੈ, ਦੋ ਕਿਲੋ ਚੋਂਦੇ ਆ ਇਸ ਤਾਂ।
ਤੋਰ
ਹੁਣ ਦੋ ਦਿਨ ਹੋ ਗਏ, ਕੱਲ ਚੋਏ ਵੀ ਨਹੀਂ।
ਪੌਣੇ ਅੱਠ ਦੀ ਗੱਭਣ
ਹਾਂ ਹਾਂ, ਵੱਡੀ।
ਤੇ ਥਣ ਪਾਸ ਕਰਾਉਂਦੀ ਐ।
ਹਾਂ ਬਈ ਹਾਂ।
ਦੁੱਧ ਅਜੇ ਵੀ ਬਾਈ ਕਹਿੰਦਾ ਕਿਲੋ ਦੋ ਕਿਲੋ ਦਿੰਦੀ ਐ। ਕਿਵੇਂ ਮਿਲਦੀ ਆ, ਟੀਕੇ ਤੇ ਕਿ ਕਿਵੇਂ?
ਨਾ ਨਾ, ਪਹਾੜੇ ਦੇ ਵੀਰੇ।
ਅੱਛਾ, ਆ ਲੈ ਚੱਲ।
ਹੂੰ, ਠੰਡੀ ਇੰਨੀ ਹੈ, ਅੱਠ ਦੀ ਹੋ ਗਈ, ਹਲੇ ਵੀ ਦੁੱਧ ਹੀ ਜਾਂਦੀ ਹੈ।
ਠੀਕ ਠੀਕ ਆ ਗੱਲ।
ਉਧਰ ਦੇ ਜਾਨਵਰ ਦਾ ਇਹ ਵੱਟਾ ਹੈ।
ਆ ਲੈ ਚੱਲ ਘੁਮਾ ਕੇ
ਆਪਾਂ ਕਹਿੰਦੇ ਨਾ ਵੀ ਅੱਠ, ਆਪਣੇ ਦੀ ਅੱਠ ਅੱਠ ਮਹੀਨੇ ਲਗਾਤਾਰ ਨਹੀਂ ਦਿੰਦੀਆਂ।
ਲੈ ਚੱਲ ਬਾਈ, ਬਾਅਦ ਚੋਂ ਪਿਲਾ ਦੀ ਪਾਣੀ ਕੋਈ ਨਹੀਂ। ਸੂਆ ਕਿਹੜਾ ਸੂੰਦੀ ਆ ਕਾਲੇ?
ਦੂਜਾ ਦੂਜਾ ਵੀਰੇ।
ਦੂਜਾ ਸੂਆ ਸੂੰਦੀ ਆ ਤੇ ਪੌਣੇ ਅੱਠ ਦੀ ਬਾਈ ਕਹਿੰਦਾ ਗੱਭਣਾ, ਚੈੱਕ ਪਾਸ ਆਪਦੀ ਕਰਾ ਲਿਓ, ਬਾਡੀ ਵਾਲੀ ਆ।
ਹਾਂ ਹਾਂ, ਨਹੀਂ ਦੂਜਾ ਸੂਆ ਐਤਕੀ ਹੈ GuRi, ਤੀਜੇ ਸੂਗੀ।
ਹਾਂ, ਸਮੀ ਪਲੀ ਆ, ਦੂਜਾ ਸੂਆ ਤੇ ਤੀਜੇ ਨੇ ਸੂਣਾ।
ਹੂੰ,
ਤੇ ਦੁੱਧ ਬਾਈ ਕਹਿੰਦਾ ਦੋ ਕਿਲੋ ਡੰਗ ਦਾ ਹੈਗਾ ਵੀ ਹੁਣ ਤਾਂ ਤਕਰੀਬਨ ਛੱਡਣ ਜੇ ਵਾਲਾ ਕੰਮ ਹੀ ਆ।
ਛੱਡਣ ਵਾਲੀ ਕੰਮ ਹੈ ਬਈ। ਹਾਂ,
ਇੱਕ ਥਣ ਜ਼ਰੂਰ ਪਾਸ ਕਰਾ ਦੂ। ਕੱਦ ਕਾਠ ਦੀ ਵੀ ਚੰਗੀ ਆ, ਬਾਡੀ ਦੀ ਵੀ ਚੰਗੀ ਆ। ਐ ਨੂੰ ਲਿਆ ਬਾਈ, ਮਾੜੀ ਜਿਹੀ ਦਿਖਾਊਗਾ ਕਿ ਨਹੀਂ। ਐ ਨੂੰ ਲਿਆ, ਇੱਧਰ ਨੂੰ ਤੋਰ ਦੇ। ਬਾਡੀ ਦੀ ਸ਼ਾਨਦਾਰ ਆ। ਤਾਜੀ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਤਾਜੀ ਨੇ ਸਤਾਰਾਂ ਕਿਲੋ ਦੁੱਧ ਕੱਢਿਆ ਵੀਰੇ।
ਸਤਾਰਾਂ ਕਿਲੋ।
ਹਾਂ,
ਪੈਸੇ ਕਿੰਨੇ ਲਵਾਂਗੇ ਇਹਦੇ ਕਾਲੇ ਆਪਾਂ?
ਪੈਸੇ ਲਵਾਂਗੇ ਤਾਂ ਅੱਸੀ ਹਜ਼ਾਰ ਰੁਪਏ ਵੀਰੇ।
ਅੱਸੀ ਹਜ਼ਾਰ ਦੀ ਦੇ ਦਿਆਂਗੇ।
ਹਾਂ GuRi, ਜੇ ਕੋਈ ਸਾਹਮਣੇ ਵਾਲਾ ਬੰਦਾ ਸਾਰੀ ਸਵਾ ਦੋ ਮਹੀਨੇ ਸਵਾਈ ਹੈ, ਦੋ ਦੀ ਲਾ ਪੰਦਰਾਂ ਦਾ ਪਹਿਲੀ ਤਿਆਰ ਹੋ ਜਾਂਦਾ ਲੰਗਰ।
ਠੀਕ ਠੀਕ ਆ ਗੱਲ।
ਹਾਂ,
ਆ ਲੈ ਆ ਬੰਦੇ ਬਾਈ। ਤੇ ਇੱਕ ਆਹ ਦਿਖਾਈ ਤੀ ਨਾਲ ਵਾਲੀ ਤੁਹਾਨੂੰ, ਇਹ ਬਾਈ ਕਹਿੰਦਾ ਆ ਗਈ ਮਹੀਨੇ ਦਾ ਦੁੱਧ ਨਾਲ ਕੱਟ।
ਜੇ ਜੋੜਾ ਜਾਂਦਾ ਤਾਂ ਮਾਨ ਤਾਨ ਵਧੀਆ ਕਰ ਦਾਂਗੇ।
ਆ ਜੋੜੇ ਚੋਂ ਬਾਈ ਕਹਿੰਦਾ ਕਰ ਦਿਆਂਗੇ ਮਾਨ ਤਾਨ ਨਾਲ। ਧਾਰਾਂ ਤੁਹਾਨੂੰ ਹੁਣ ਆਪਾਂ ਚਾਰ ਨੰਬਰ ਵਾਲੀ ਦਾ ਵੀ ਬੱਚਾ ਲਾ ਰੱਖਿਆ ਬਾਈ ਨੇ, ਨਾਲ ਕੱਟੀ ਆ, ਚਾਰ ਦੰਦ ਕੱਟੀ ਆ, ਦੂਜਾ ਸੂਆ ਸੂਈ ਆ। ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਾਂਗੇ ਮਾਰ ਕੇ। ਲੈ ਲਾ ਕਰ ਦੇ ਕਰੀ ਕੈਮਰਾ ਉਧਰ ਬਨੇ, ਪਸਮਾ ਪਸਮੂ ਦਿਖਾ ਦੇ ਇੱਥੋਂ। ਲੈ ਲਿਆ ਬਾਈ ਬਾਲਟੀ, ਮਾਰ ਧਾਰਾਂ ਕਿਰਾ ਲਿਆ ਚੱਕ ਕੇ ਬਾਲਟੀ। ਲਾਸਟ ਵਾਲੀ ਝੋਟੀ ਬਾਈ ਕਹਿੰਦਾ ਅੱਸੀ ਦੀ ਦੇ ਦਾਂਗੇ। ਇਹਦਾ ਚਾਰ ਦੰਦ ਦਾ ਕੀ ਰੇਟ ਦੱਸਿਆ ਵੀ ਕਾਲੇ?
ਇਹਦਾ ਇੱਕ ਵੀ ਬਾਈ।
ਇੱਕ ਲੱਖ ਤੇ ਵੀਹ ਹਜ਼ਾਰ ਆ।
ਹਾਂ,
ਦੰਦਾਂ ਜਾ ਗਈ ਬਾਈ ਕਹਿੰਦਾ ਚਾਰ ਦੰਦ ਆ। ਤੇ ਚਵਾਈ ਕਰ ਸਕਦੇ ਹੋ ਚੈੱਕ, ਚਵਾਈ ਇਹਦੀ ਵੀ ਗਰਨੇ ਵਰਗੀ ਆ ਜੀ, ਥੋੜੀ ਬਹੁਤੀ ਭਲਵਾਦੀ ਜ਼ਰੂਰ ਆ, ਗੱਡੀ ਕਰਕੇ ਹੋ ਜਾਂਦਾ।
ਚਬਾਈ ਜਮੀ ਪੋਲੀ ਹੈ ਵੀਰੇ ਇਹਨੂੰ। ਪਲ ਹੈ, ਪਲ ਚ ਹੈ।
ਪਛਾਣ ਨੂੰ ਕਰ ਲੈ ਬਾਲਟੀ, ਕੋਈ ਨੀ।
ਬਾਲਟੀ ਪਿੱਛੇ ਕਰ ਲੈ।
ਇਹਨੇ ਕੀ ਹੱਲਣਾ, ਠੰਡੀ ਆ ਝੋਟੀ।
ਨਾ ਨਾ, ਜਮੀ ਠੰਡੀ ਹੈ ਵੀਰੇ।
ਚਵਾਈ ਦੀ ਆ ਗਈ ਇਹ ਵੀ ਸੌ ਦਾ ਸੌ ਦਾ। ਨੰਬਰ ਬੋਲ ਦੇ ਕਾਲੇ ਤੇਰਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਹੈ।
ਉਹਦਾ ਵੀ ਉਹਦਾ ਵੀ ਲਾ ਲੈ ਬੱਚਾ ਜੇ ਕਹਿਣਾ ਟੋਕ।
ਆ ਵੱਡੀ ਦਾ ਕੱਟਾ ਲਾ ਦੇ, ਲੈ ਇਹਦਾ ਵੀ ਲਾ ਦੇ, ਇਹਦਾ ਵੀ ਨਿਮੇੜ ਦੇ ਕੰਮ ਫਿਰ ਹੁਣ ਇਹ ਕਾਹਨੂੰ ਛੱਡਣੀ ਆ,
ਹਾਂ, ਜਮੀ ਕੁਛ ਵੀ ਨਹੀਂ ਲਾਏ ਦੇ, ਇਹਦਾ ਵੀ ਲਾ ਦੇ। ਹਾਂ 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 ਹਾਂ,
ਇਹਦਾ ਵੀ ਨਿਮੇੜ ਦਿੰਦਾ ਕੰਮ। ਨਾਲੇ ਤੁਹਾਨੂੰ ਬਾਕੀ ਯਕੀਨ ਜਾ ਹੋ ਜੂਗਾ ਵੀ ਬੱਚਾ ਵੀ ਇਹਦਾ ਇਸੇ ਦੇ ਹੀ ਆ, ਵੀ ਲੈਂਦੀ ਵੀ ਆ, ਪਤਾ ਆ ਲੱਗ ਜੂ ਨਾਲੇ ਹੁਣ ਵੀ ਕੀ ਗੱਲਬਾਤ ਆ।
ਨਹੀਂ ਜਮੀ ਕੁਛ ਨਹੀਂ ਕਹਿੰਦੀ ਯਾਰ ਉਹ।
ਹੂੰ,
ਇਹਨਾਂ ਠੰਡਾ ਡੰਗਰ ਨਹੀਂ ਦੇਖਣਾ ਮੈਂ ਜਮੀ ਵੀ ਨਹੀਂ, ਚਾਹੇ ਬੰਦਾ ਆ ਕੇ ਦੁਪਹਿਰੇ ਨੂੰ ਆ ਕੇ ਚੋਲੇ।
ਅੱਛਾ ਠੀਕ ਆ ਗੱਲ।
ਹਾਂ, ਉਹ ਪਰਲਾ ਬੱਚਾ ਮਗਰ ਲੱਗ ਕਰੀ ਲੁੱਟ, ਬੱਚਾ ਹੱਲੇ ਦੇ ਕਿਤੇ ਜਮੀ ਨਾਲ ਲਾ ਦੇ।
ਹਾਂ ਲੈਂਦੀ ਆ ਓਏ, ਉਹ ਇਹਨਾਂ ਥਾਂ ਵੜਦੇ ਛੱਡਦੇ ਬਸ।
ਤਾਂ ਚਵਾਈ ਇਹਦੀ ਵੀ ਕਰ ਸਕਦੇ ਹੋ ਤੋਕੜ ਦੀ ਚੈੱਕ, ਮਹੀਨੇ ਦੀ ਗੱਬਣਾ ਤੇ ਨਾਲ ਇਹਦੇ ਕੱਟਾ ਆ ਗਿਆ। ਤੇ ਪਿਛਲਿਆਂ ਚ ਵੀ ਮਾਰਦੇ ਬਾਈ। ਚੋਣ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬਿਲਕੁਲ, ਉਹ ਤੁਹਾਡੇ ਸਾਹਮਣੇ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊ ਪਾਸ ਕਰਕੇ ਲੈ ਜਿਓ। ਝੋਟੀਆਂ ਤੁਹਾਨੂੰ ਬਾਈ ਦੇ ਘਰੋਂ ਆਪਾਂ ਨੇ ਛੇ ਦਿਖਾਤੀਆਂ। ਇੱਕ ਨੰਬਰ ਵਾਲੀ ਪੌਣੇ ਅੱਠ ਮਹੀਨਿਆਂ ਦੀ ਗੱਭਣ ਆ, ਨਾਲ ਵਾਲੀ ਇੱਕ ਮਹੀਨੇ ਦੀ ਜਿਹਦੇ ਬਾਈ ਧਾਰਾਂ ਮਾਰ ਰਿਹਾ। ਤੇ ਆਹ ਚਾਰ ਹੈਗੀਆਂ ਤਾਜ਼ੀਆਂ ਝੋਟੀਆਂ, ਚਾਰਾਂ ਚੋਂ ਬੂਰੀ ਨੂੰ ਛੱਡ ਕੇ ਤਿੰਨਾਂ ਨਾਲ ਆ ਗਈਆਂ ਕੱਟੀਆਂ। ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।